ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਡਗਰੂ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੋਗਾ ਆ ਗਿਆ। ਡਗਰੂ ਨਗਰ ਆ ਤੇ ਜ਼ਿਲ੍ਹਾ ਮੋਗਾ। ਆਮ ਘਰੇਲੂ ਪਰਿਵਾਰ ਦੇ ਕੋਲੋਂ ਤੁਹਾਨੂੰ ਇੱਕ ਮੱਝ ਵਿਕਰੀ ਵਾਲੀ ਵਿਖਾਉਣ ਲੱਗ ਆਮ ਪਰਿਵਾਰ ਦੇ ਕੋਲੋਂ ਤੁਹਾਨੂੰ ਇੱਕ ਮੱਝ ਵਿਕਰੀ ਵਾਲੀ ਵਿਖਾਉਣ ਲੱਗੇ ਆ ਸੱਜਣੋ। ਘਰੇਲੂ ਪਰਿਵਾਰ ਆ, ਤੀਸਰਾ ਸੂਆ ਇਹ ਸੱਜਣੋ ਮੱਝ ਸੂਈ ਵੀ ਆ, ਮਗਰ ਕੱਟੀ ਆ, ਪੰਦਰਾਂ ਦਿਨਾਂ ਦਾ ਸੂਆ ਵਾ। ਮੈਂ ਮਾਲਕਾਂ ਤੋਂ ਸਾਰੀ ਗੱਲਬਾਤ ਪੁੱਛੀ ਸੀਗੀ ਵੀਡੀਓ ਦੇ ਵਿੱਚ, ਤੇ ਥੋੜੀ ਜਿਹੀ ਮਾਈਕਾਂ 'ਚ ਮਿਸਟੇਕ ਹੋ ਗਈ ਸੀ ਸੱਜਣੋ, ਮੈਕ ਕਿਤੇ ਹਿੱਲ ਗਏ, ਪਤਾ ਨਹੀਂ ਲੱਗਿਆ, ਤੇ ਜਿਹੜੇ ਕਾਰਨ ਆਵਾਜ਼ ਨਹੀਂ ਆਈ। ਇਸ ਭਾਊ ਕੋਲੇ ਇਹ ਡਗਰੂ ਨਗਰ ਦੇ ਵਿੱਚ ਮੱਝ ਵਿਕਾਊ ਆ। ਗਿਆਰਾਂ ਕਿਲੋ ਦੁੱਧ ਵੀਰ ਕਹਿੰਦਾ ਵੀ ਕੰਡੇ ਵਾਲਾ ਤਿਆਰ ਆ, ਹਾਜ਼ਰ ਨਾਜ਼ਰ ਮਿਲ ਜੂਗਾ। ਮੈਂ ਨੰਬਰ ਭਰਾ ਦਾ ਸਕਰੀਨ ਤੇ ਚਲਾਉਣਾ, ਤੇ ਫਿਰ ਵੀ ਮੈਂ ਆਪਣੀ ਆਵਾਜ਼ ਦੁਬਾਰਾ ਇਹ ਲਾਈ ਆ, ਇੰਨੀ ਕੁ ਬੇਨਤੀ ਕਬੂਲ ਕਰ ਲਿਓ। ਨੰਬਰ ਲਾ ਕੇ ਜਿਹੜਾ ਵੀ ਕੋਈ ਮੰਨ ਲਓ ਮੇਰੇ ਤੋਂ ਕਮੀ ਪੇਸ਼ੀ ਰਹਿ ਗਈ, ਉਹ ਤੁਸੀਂ ਜ਼ਰੂਰ ਆਪਣੀ ਸੰਪਰਕ ਕਰ ਲਿਓ, ਕਿਉਂਕਿ ਜਿਹੜੀ ਗੱਲ ਮਾਲਕਾਂ ਨੇ ਦੱਸ ਦੇਣੀ ਤੁਹਾਨੂੰ, ਉਹ ਆਪਣੇ ਤੋਂ ਨਹੀਂ ਦੱਸੀ ਜਾਣੀ। ਤੇ ਇਸ ਕਾਰਨ ਆਵਾਜ਼ ਨਾ ਆਉਣ ਦਾ ਕਾਰਨ ਆ ਥੋੜੀ ਜਿਹੀ ਮਿਸਟੇਕ ਹੋ ਗਈ ਆ। ਬਾਕੀ ਮੱਝ ਵੱਡੇ ਢਾਂਚੇ ਦੀ, ਵੱਡੇ ਕੱਦ ਕਾਠ ਦੀ ਆ ਸੱਜਣੋ। ਗਿਆਰਾਂ ਕਿਲੋ ਦੁੱਧ ਆ, ਪਿੰਡ ਡਗਰੂ, ਜ਼ਿਲ੍ਹਾ ਮੋਗਾ, ਘਰੇਲੂ ਪਰਿਵਾਰ ਦੇ ਕੋਲੇ ਆ, ਮਗਰ ਕੱਟੀ ਆ ਸੱਜਣੋ। ਤੇ ਜੇ ਕੋਈ ਚੰਗੇ ਵੱਡੇ ਢਾਂਚੇ ਦੀ ਮੈਂਹ ਭਾਲਦਾ ਤੇ ਸੰਪਰਕ ਕਰ ਲਿਓ ਵੀਰ ਹਰਾਂ ਦੇ ਨਾਲ। ਤੇ ਬਾਕੀ ਸਾਰਾ ਲੇਖਾ ਜੋਖਾ ਮਾਲਕ ਦੱਸ ਰਹੇ ਆ। ਬਾਕੀ ਇਹੀ ਆ ਕਿ ਆਵਾਜ਼ ਨਹੀਂ ਆਈ, ਆਵਾਜ਼ ਜਿਹੜੀ ਨਹੀਂ ਆਈ ਤੇ ਉਹਦੇ ਕਰਕੇ ਥੋੜਾ ਜਿਹਾ ਆਹ ਜ਼ਰੂਰ ਝਟਕਾ ਪਿਆ ਲੱਗ ਗਿਆ ਵੀ ਆਵਾਜ਼ ਨਾ ਆਉਣ ਦਾ ਕਾਰਨ। ਬਾਕੀ ਨਹੀਂ ਤਾਂ ਟੌਪ ਦੀ ਵੀਡੀਓ ਸੀ, ਘਰੇਲੂ ਪਰਿਵਾਰ ਕੋਲੇ ਮੈਂਹ ਆ।